ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤੇ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਪਲੀਜ਼ ਵਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਜਿਵੇਂ ਕਿ ਆਪਾਂ ਪਹਿਲਾਂ ਵਲੌਗ ਪਾਇਆ ਸੀ ਸੂਟਾਂ ਵਾਲਾ, ਮੈਨੂੰ ਆਸ ਹੈ ਕਿ ਤੁਹਾਨੂੰ ਪਸੰਦ ਆਇਆ ਹੋਊਗਾ ਤੇ ਬਹੁਤ ਹੀ ਜ਼ਿਆਦਾ ਭੈਣਾਂ ਦੇ ਬਹੁਤ ਸੋਹਣੇ ਸੋਹਣੇ ਕਮੈਂਟ ਆਏ ਕਿ ਬਹੁਤ ਹੀ ਸੋਹਣੇ ਜਿਹੜੇ ਤੁਹਾਡੇ ਸੂਟ ਨੇ ਤੇ ਮਨ ਖੁਸ਼ ਹੋਇਆ ਆਪਣਾ ਇਹ ਵਾਲਾ ਵਲੌਗ ਅਪਲੋਡ ਕਰਕੇ। ਤੇ ਇਹ ਹੈਗਾ ਗਾ ਮੀਂਹ ਤੋਂ ਅਗਲਾ ਦਿਨ ਹਨਾ, ਜਿਵੇਂ ਅੱਜ ਦਿਨ ਪਤਾ ਨਹੀਂ ਕੀ ਹੈ, ਮੈਂ ਭੁੱਲੀ ਬੈਠੀ ਹਾਂ, ਸ਼ਾਇਦ ਸ਼ੁੱਕਰਵਾਰ ਹੈ ਨਾ, ਫਰਾਈਡੇ।
ਵੀਰਵਾਰ ਸੀ।
ਫਰਾਈਡੇ ਅੱਜ।
ਸ਼ੁੱਕਰਵਾਰ ਆ।
ਠੀਕ ਹੈ। ਤੇ ਅੱਜ ਮੀਂਹ ਜਾਣੀ ਕਿ ਨਹੀਂ ਹੈਗਾ, ਬੱਦਲਵਾਈ ਹੈਗੀ ਓਨਲੀ ਤੇ ਹਵਾ ਵਗੈਰਾ ਵੀ ਨਹੀਂ ਚੱਲਦੀ।
ਮੰਮੀ, ਕੱਲ
ਪਹਿਲਾਂ ਵਾਲੀ ਗਰਮੀ ਦੇ ਨਾਲੋਂ ਬਹੁਤ ਸੋਹਣਾ ਮੌਸਮ ਹੈ। ਹਾਂਜੀ।
ਕੱਲ ਤਾਂ 90% ਮੀਂਹ।
ਠੀਕ ਹੈ। ਤੇ ਆਪਾਂ ਚੱਲੇ ਸੀ ਸਕੂਲ ਅੱਜ ਬਸ, ਕਿਉਂਕਿ ਸਵੇਰ 5, 5:30 ਵਜੇ ਮੈਥੋਂ ਵਲੌਗ ਸਟਾਰਟ ਨਹੀਂ ਕੀਤਾ ਗਿਆ, ਕਿਉਂਕਿ ਜਿਵੇਂ ਕਹਿੰਦੇ ਹੁੰਦੇ ਆ ਨਾ ਪੰਜ ਵੀ ਇੱਕ ਇੱਕ ਮਿੰਟ ਸਹਾਈ ਹੁੰਦਾ ਉਹ ਗੱਲ। ਤੇ ਅੱਜ ਮੈਂ ਬਸ 10 ਕੁ ਮਿੰਟ ਲੇਟ ਹੋ ਗਈ, ਤਾਂ ਕਰਕੇ ਥੋੜੇ ਜਿਹੇ ਮੇਰੇ ਕੰਮਾਂ ਦਾ ਵੀ ਮੈਨੂੰ ਐ ਸੀ ਕਿ ਮੈਂ ਜਲਦੀ ਜਲਦੀ ਖਤਮ ਕਰਦਾ ਕੰਮ, ਵੀ ਮੈਂ ਲੇਟ ਨਾ ਹੋ ਜਾਵਾਂ। ਫਿਰ ਤਾਂ ਕਰਕੇ ਹੁਣ ਆਪਾਂ ਆਪਣੇ ਸਾਰੇ ਕੰਮ ਕਰ ਕਰਕੇ ਸਕੂਲ ਦੇ ਲਈ ਤਿਆਰ ਹੋ ਕੇ ਫ੍ਰੀ ਹੋ ਗਏ ਸੀ ਤੇ ਹੁਣ ਆਪਾਂ ਟਾਈਮ ਕੱਢਿਆ ਵਲੌਗ ਦੀ ਸਟਾਰਟਿੰਗ ਕਰਨ ਦੇ ਲਈ। ਪ੍ਰੈਸ ਲਾ ਕੇ ਆਈ ਸੀ, ਮੇਰੇ ਦੁਪੱਟੇ 'ਚ ਵਾਲ ਇੰਨੇ ਕੁ ਜ਼ਿਆਦਾ ਪਏ ਪਏ, ਮੈਂ ਕਿਹਾ ਚਲੋ ਦੁਪੱਟਾ ਪ੍ਰੈਸ ਕਰਨ ਲੱਗੀ ਸੀ, ਮੈਂ ਕਿਹਾ ਨਾਲ ਦੀ ਨਾਲ ਆਪਾਂ ਵਲੌਗ ਦੀ ਜਿਹੜੀ ਸਟਾਰਟਿੰਗ ਕਰ ਦਈਏ। ਕੀ ਕਹੀ ਜਾਂਦੇ ਪੁੱਤ, ਗੱਲ ਸੁਣ। ਤੇ ਜਿਵੇਂ ਕਿ ਆਪਾਂ ਪਹਿਲਾਂ ਕਹਿੰਦੇ ਸੀ ਹਨਾ ਵੀ ਆਹ ਸ਼ੈੱਡ ਪਾਇਆ, ਪੈਸੇ ਲੱਗੇ, ਪੈਸੇ ਲੱਗੇ, ਪਰ ਰਾਤ ਸਾਨੂੰ ਵੀ ਪਸ਼ੂ ਇੱਥੇ ਬੰਨ੍ਹ ਕੇ ਵੀ ਸੁੱਖ ਹੋਇਆ ਵੀ ਪਹਿਲਾਂ ਤਾਂ ਪਸ਼ੂ ਬਾਹਰ ਚਿੱਕੜ ਚੀਲੇ 'ਚ ਹੁੰਦੇ ਸੀਗੇ ਹਨਾ, ਸ਼ੈੱਡ ਉੱਪਰ ਪਾਉਣ ਕਰਕੇ ਤੇ ਉੱਪਰ ਪੱਖਾ ਲੱਗਿਆ ਹੋਣ ਕਰਕੇ ਤੇ ਮੈਟ ਕਰਕੇ ਸੁਬਾਹ ਜਿਹੜੇ ਧਾਰਾਂ ਕੱਢਣ 'ਚ ਕੋਈ ਪ੍ਰੋਬਲਮ ਨਹੀਂ ਆਈ, ਕਿਉਂਕਿ ਇਹਨਾਂ ਨੇ ਉੱਠ ਖੜੇ ਸੀ ਨਾਲ ਹੀ ਅੱਜ 4, 4:30 ਵਜੇ ਤੇ ਪੱਠੇ ਪਾਤੇ ਤੇ ਮੈਂ ਬਸ ਨਾਲ ਦੀ ਨਾਲ ਧਾਰਾਂ ਕੱਢ ਲਈਆਂ, ਕਿਉਂਕਿ ਜੇ ਇੱਧਰ ਹੁੰਦੇ ਨਾਲ ਤਾਂ ਪਸ਼ੂ ਇੰਨੇ ਜ਼ਿਆਦਾ ਲਿਬੜੇ ਹੁੰਦੇ, ਤੜਕੇ ਤੜਕੇ ਕਿਹੜਾ ਨਵਾਉਂਦਾ ਇੰਨੇ ਸੇਹਾਂ, ਤੇ ਜਿਹੜਾ ਮੱਛਰ ਖਾਂਦਾ ਉਹ ਵੱਖ, ਤੇ ਨਾਲੇ ਪਸ਼ੂ ਵਿਚਾਰੇ ਸਾਰੀ ਰਾਤ ਆ ਜਿਹੜੇ ਉੱਥੇ ਆਰਾਮਦਾਰੀ ਦੇ ਨਾਲ ਸੁੱਤੇ ਰਹੇ ਆ, ਬੈਠੇ ਰਹੇ ਆ ਹਨਾ, ਕੋਈ ਵੀ ਉੱਥੇ ਇੰਨਾ ਚਿੱਕੜ ਚੀਲਾ ਨਹੀਂ ਵੱਜਿਆ। ਵੀ ਚਲੋ ਪੈਸੇ ਲੱਗੇ ਜਿਵੇਂ ਕਹਿੰਦੇ ਹੁੰਦੇ ਹਨਾ, ਰਾਸ ਆ ਗਏ, ਰਾਤ ਹੀ ਪਤਾ ਲੱਗਿਆ ਵੀ ਚੱਲ ਵਧੀਆ ਸੌਖ ਦੇ ਨਾਲ ਨਾਲ ਤਾਂ ਪਸ਼ੂ ਬੈਠੇ, ਨਾਲੇ ਸੌਖ ਦੇ ਨਾਲ ਆਪ ਸਾਂਭ ਲਏ ਤੇ ਨਾਲੇ ਧਾਰਾਂ ਵਗੈਰਾ ਕੱਢ ਲਈਆਂ। ਚਲੋ ਕੇਰਾਂ ਪੈਸਾ ਲੱਗਿਆ ਆਪਾਂ ਨੂੰ ਚੁੱਭਦਾ ਹੁੰਦਾ, ਮੁੜ ਕੇ ਹੌਲੀ ਹੌਲੀ ਪਤਾ ਲੱਗਦਾ। ਹੁਣ ਵੀ ਅੱਗੇ ਕਹੀ ਜਾਂਦੇ ਸੀ, ਹੁਣ ਕਈ ਵਾਰੀ ਅੱਗੇ ਵੀ ਹੁਣ ਮੀਂਹ ਦਾ ਮੌਸਮ ਹੋਣ ਕਰਕੇ ਝੜੀ ਵਗੈਰਾ ਲੱਗਦੀ ਹੈ ਤੇ ਆਰਾਮਦਾਰੀ ਦੇ ਨਾਲ ਪਸ਼ੂ ਆ ਜਿਹੜੇ ਖੜੇ ਰਹਿੰਦੇ ਆ ਉੱਥੇ। ਚਲੋ ਜੀ, ਪ੍ਰੈਸ ਹੋ ਗਈ ਆਪਣੀ ਗਰਮ ਤੇ ਜੇ ਹੋ ਸਕਿਆ ਤਾਂ ਮੈਂ ਵਲੌਗ ਕੰਟੀਨਿਊ ਕਰੂੰਗੀ ਤੇ ਨਹੀਂ ਤਾਂ ਆਪਾਂ ਸਕੂਲ ਤੋਂ ਆ ਕੇ ਆਪਣਾ ਵਲੌਗ ਹੈ ਜਿਹੜਾ ਕੰਟੀਨਿਊ ਕਰਾਂਗੇ। ਲਓ ਜੀ, ਅੱਜ ਸਾਰੇ ਦਿਨ ਦੀ ਤਾਂ ਸੀਗੀ ਪੂਰੀ ਗਰਮੀ, ਪਰ ਹੁਣ ਆ ਜਿਹੜਾ ਮੌਸਮ ਬਹੁਤ ਸੋਹਣਾ ਬਣ ਗਿਆ। ਆਪਣੇ ਵੀ ਉਧਰੋਂ ਫੋਨ ਆਇਆ ਸੀ, ਰਾਮਾ ਮੰਡੀ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਤੇ ਆਪਣੇ ਵੀ ਜਿਹੜਾ ਬੱਦਲ ਪੂਰਾ ਬਣਿਆ ਹੋਇਆ। ਚਲੋ ਜੀ, ਆਪਾਂ ਕਿਹੜਾ ਆਪਣਾ ਜਿਹੜਾ ਵਲੌਗ ਅਪਲੋਡ ਕਰ ਦਈਏ, ਫਿਰ ਆਪਾਂ ਵਲੌਗ ਕੰਟੀਨਿਊ ਕਰਾਂਗੇ। ਚਲੋ ਜੀ, ਆ ਗਿਆ ਨੇਰ ਤੇ ਮੀਂਹ।
ਰਮਣ ਲਾਓ ਲੀੜੇ।
ਮੇਰਾ ਵਲੌਗ ਵਿੱਚ ਹੀ ਰਹਿ ਜਾਣਾ। ਹਾਏ ਸ਼ਰਟ ਤੇ ਦੇਖੋ ਦੇਖੋ ਸਾਡੇ ਆਹ ਹਾਲ ਹੈ, ਕੀੜੀਆਂ। ਆ ਤਾਂ ਸਾਰੇ ਮੈਨੂੰ ਧੋਣ ਵਾਲੇ ਹੀ ਲੱਗਦੇ ਆ ਕੱਪੜੇ।
ਆ ਗਿਆ।
ਆ ਤਾਂ ਗਿਆ।
ਆ ਗਿਆ, ਆ ਜਾ।
ਬਸ ਆਹੀ ਕੁਛ ਹੋਈ ਜਾਊਗਾ। ਆ ਗਿਆ। ਮੈਨੂੰ ਐਂ ਦੱਸ ਦੋ ਵੀ ਆਹ ਕੱਪੜੇ ਧੋਣ ਵਾਲੇ ਆ?
ਇਹ ਤਾਂ ਧੋਣ ਵਾਲੇ ਆ।
ਆ ਤੁਹਾਡੀਆਂ ਟੀ-ਸ਼ਰਟਾਂ ਜੀਆਂ ਇੱਧਰ ਹੀ ਰੱਖ ਦੋ, ਮੈਨੂੰ ਜਾਣ ਦੇ ਅੰਦਰ।
ਨਹੀਂ, ਮੈਂ ਵੀ ਆਉਣਾ ਅੰਦਰ।
ਮੈਂ ਬਲੌਗ ਮੇਰਾ ਵਿੱਚ ਹੀ ਰਹਿ ਜੂ। ਹਾਏ ਆ ਮੰਜਾ, ਇੱਕ ਮਿੰਟ ਆ ਗਈ ਫਿਰ ਮੈਂ।
ਮੰਜਾ ਭਿੱਜ ਜਾਣ ਦੇ ਹੁਣ।
ਵਾਧੂ ਸੀ ਮੀਂਹ ਉਧਰ। ਚਲੋ ਫਿਰ ਆ ਗਿਆ ਫਿਰ। ਬਾਹਲੀ ਜ਼ਿਆਦੇ ਗਰਮੀ ਸੀ ਅੱਜ ਦਿਨੇ ਤਾਂ, ਪਰ ਉਂਝ ਹਾਂ ਵੀ ਪੱਖਿਆਂ ਥੱਲੇ। ਪੁੱਤ ਬਾਹਰ ਨਹੀਂ ਜਾਣਾ, ਨਹੀਂ ਜਾਣਾ ਪੁੱਤ। ਪੁੱਤ ਕੀ ਕਰਨਾ ਹੈ? ਬਹੁਤ ਜ਼ਿਆਦਾ ਆ ਗਿਆ ਇੱਕਦਮ। ਇਹਨਾਂ ਤਾਂ ਮੌਜਾਂ ਬਣ ਗਈਆਂ ਸਕੂਲ ਤੋਂ ਆਉਣ ਸਾਰ। ਕੈਮਰੇ 'ਚ ਦਿਖਾਈ ਨਹੀਂ ਦੇ ਰਿਹਾ, ਬਟ ਬਹੁਤ ਸੋਹਣਾ ਮੌਸਮ ਹੈ। ਦੇਖੀ ਜਾਂਦਾ ਤਰਦਾ ਪਾਣੀ। ਆ ਫਿਰ ਕਹਿਣ ਦੀ ਟੇਢੀ ਕਰਤੀ ਕੱਲ ਵੀ ਤੇ ਅੱਜ ਵੀ। ਸ਼ਾਮ ਦੇ ਜਿਹੜੇ ਆਪਣੇ ਕੰਮ ਕਾਰ ਹੁੰਦੇ ਉਹ ਹੋ ਗਏ, ਯਾਨੀ ਕਿ ਉਹ ਹੋ ਗਏ ਨੇ। ਧਾਰਾਂ ਕੱਢ ਲਈਆਂ ਆਪਾਂ, 5:30 ਹੋ ਗਿਆ ਤੇ ਮੀਂਹ ਪੈਣ ਤੋਂ ਬਾਅਦ ਇੰਨੀ ਕੁ ਜ਼ਿਆਦਾ ਤੇਜ਼ ਧੁੱਪ ਨਿਕਲੀ ਵਾਲੀ ਜ਼ਿਆਦਾ, ਪਤਾ ਨਹੀਂ ਹਵਾ ਕਿਉਂ ਨਹੀਂ ਵਗਦੀ। ਫਿਰ ਥੋੜਾ ਜਿਹਾ ਮੌਸਮ, ਵੈਸੇ ਅੱਜ ਉਂਝ ਤਾਂ ਮੌਸਮ ਠੀਕ ਸੀ, ਪਰ ਦਿਨੇ ਜੇ ਗਰਮੀ ਹੋ ਗਈ ਸੀ, ਤੇ ਤਾਂ ਕਰਕੇ ਜਦੋਂ ਆਪਾਂ ਸਕੂਲੋਂ ਆਏ ਨਾ 2:30 ਵਜੇ ਜਿਹੜਾ ਮੀਂਹ ਪੈ ਗਿਆ ਸੀਗਾ, ਉਹ 'ਚ ਰਹਿ ਗਏ ਆਪਣੇ ਆਪਾਂ ਬਣਾਉਣੇ ਆ ਹੁਣ। ਆ ਗਈ, ਆ ਗਈ। ਤੇ ਪਹਿਲਾਂ ਸੀਗੀ ਆਪਣੀ ਖੀਰ ਪੂੜੇ ਬਣਾਉਣ ਦੀ ਰਹਿ, ਫਿਰ ਕਹਿੰਦੇ ਨਹੀਂ ਕੱਲ ਪਕੌੜੇ ਖਾ ਕੇ ਹਟੇ ਆ, ਅੱਜ ਫੇਰ ਨਹੀਂ ਕਹਿੰਦੇ। ਤੇ ਇਹ ਕਹਿੰਦੀ ਮੈਨੂੰ ਨਹੀਂ ਪਤਾ ਵੀ ਮੈਨੂੰ ਚਾਹੀਦੇ ਆ। ਹੈ ਮਿਰਚਾਂ ਮਰਨੇ, ਮਿਰਚਾਂ ਨੂੰ ਹੱਥ ਲਾਈ ਜਾਂਦੀ ਹੈ, ਫਿਰ ਅੱਖਾਂ ਨੂੰ ਲਾ ਲੇਗੀ। ਇਹ ਕਹਿੰਦੀ ਮੈਨੂੰ ਬਣਾ ਕੇ ਦੇ ਮੰਮਾ, ਬੇਸ਼ੱਕ ਦੀ ਦੋ ਹੀ ਬਣਾ ਦੇ, ਠੀਕ ਹੈ ਤੈਨੂੰ ਬਣਾ ਦਿੰਦੀ ਆ ਮੈਂ। ਵੈਸੇ ਬਣਾਈ ਨੀ ਮੈਂ ਕਦੇ, ਅੱਜ ਮੈਂ ਟਰਾਈ ਕਰਦੀ ਹਾਂ, ਨਾਲੇ ਮੈਂ ਸਿੱਖ ਜੂੰਗੀ, ਠੀਕ ਹੈ। ਤੇ ਅੱਜ ਬਣਾਈ ਆ ਕੱਦੂ ਦੀ ਸਬਜ਼ੀ। ਓਕੇ ਬਣਾਵਾਂ ਫਿਰ? ਨਹੀਂ ਸਰਦਾ, ਜਿਵੇਂ ਕਹਿੰਦੇ ਹੁੰਦੇ ਬੱਚੇ ਆ ਹਨਾ, ਹਿੰਡ ਪਈ ਹੋਈ ਹੈ, ਚਲੋ ਬਣਾ ਦਿੰਦੇ ਆ। ਕਿਸੇ ਦਿਨ ਫੇਰ ਆਪਾਂ ਬਣਾਵਾਂਗੇ ਖੀਰ ਪੂੜੇ ਪ੍ਰੋਪਰ ਡਿਸ਼। ਅੱਜ ਓਨਲੀ ਇਹਨੂੰ ਇਕੱਲੇ ਪੂੜੇ ਬਣਾ ਦਾਂ ਦੋ।
ਕਿਹਦੇ ਨਾਲ ਖਾਣੀ ਆ?
ਕਿਹਦੇ ਨਾਲ ਖਾਂਦੇ ਹੁੰਦੇ ਆ? ਇੱਕ ਸੱਚ ਲਖਵੀਰ ਭੈਣ ਦਾ ਮੈਸੇਜ ਆਇਆ ਹਨਾ, ਮੈਂ ਤਾਂ ਭੁੱਲ ਗਈ ਸੀਗੀ। ਤੇ ਜਿਵੇਂ ਕਿ ਸਮਰੀਤ ਦੇ ਡੈਡੀ ਨੇ ਕਿਹਾ ਸੀ, ਕਹਿੰਦਾ ਜਿਸ ਦਿਨ ਮੀਂਹ ਪਿਆ ਨਾ ਕਿ ਝੜੀ ਲੱਗ ਜੇ ਮੈਂ ਤੁਹਾਨੂੰ ਸੂਟ ਬਣਾ ਕੇ ਦਊਂਗਾ। ਮੈਂ ਤਾਂ ਭੁੱਲ ਗਈ ਹਨਾ, ਉਹਨਾਂ ਦਾ ਅੱਜ ਕਮੈਂਟ ਆਇਆ ਪਿਆ ਸੀ, ਕਹਿੰਦੀ ਭੈਣੇ ਮੀਂਹ ਪੈ ਗਿਆ ਵੀ ਹੁਣ ਦੱਸੋ ਵੀਰ ਜੀ ਨੂੰ ਕਹੋ ਵੀ ਸੂਟ ਬਣਾ ਕੇ ਦਿਓ। ਤੇ ਹੁਣ ਉਹ ਗਏ ਨੇ ਖੇਤ, ਤੇ ਜਦੋਂ ਆਉਣਗੇ ਆਪਾਂ ਨਾਲ ਵਲੌਗ ਬਣਾਵਾਂਗੇ, ਨਾਲੇ ਸਾਹਮਣੇ ਆਪਾਂ ਜਿਵੇਂ ਉਹਨਾਂ ਨੇ ਕਿਹਾ ਸੀ ਉਦਾਂ ਹੀ ਆਪਾਂ ਉਹਨਾਂ ਨੂੰ ਪੁੱਛਾਂਗੇ ਵੀ ਕੀ ਕਹਿੰਦੇ ਨੇ। ਸੂਟ ਤਾਂ ਵੈਸੇ ਬਣਾਉਣਾ ਤੇ ਕੀ, ਆਪਾਂ ਉਹਨਾਂ ਨੂੰ ਪੁੱਛਾਂਗੇ ਕੀ ਕਹਿੰਦੇ ਨੇ, ਕਿਉਂਕਿ ਹੁਣ ਤਾਂ ਬਣਾ ਲਏ।
ਤੇ ਸਾਰੇ ਨਹੀਂ ਤੇ ਜਿਵੇਂ ਕਹਿੰਦੇ ਹੁੰਦੇ ਪਾ ਪਾ ਕੇ ਉਦਾਂ ਦੇ ਹੀ ਹੋ ਜਾਣਗੇ ਸੂਟ। ਤੇ ਹੁਣ ਆਪਣਾ ਡੰਗ ਲੈਂਦਾ, ਵਧੀਆ ਬਣਾ ਲਿਆ ਆਪਾਂ ਸਾਰੇ ਸੂਟ। ਹਜੇ ਮੇਰੇ ਕੋਲ ਇੱਕ ਸ਼ਰਟ ਅਨਸਟਿਚ ਪਈ ਹੈ ਤੇ ਸਟਿਚ ਨਹੀਂ ਕੀਤੀ ਹੈਗੀ ਗੀ। ਆਪੇ ਮਿੱਠੇ ਬਣਾ ਦੂੰਗੀ ਤੈਨੂੰ ਮੈਂ, ਨਮਕੀਨ ਤੋਂ ਕੀ ਕਰਨਾ। ਤੇ ਜੇ ਬਣਾਉਣੀ ਹੋਵੇ ਤਾਂ ਮੈਂ ਉਹ ਵੀ ਬਣਾ ਸਕਦੀ ਹਾਂ, ਪਰ ਮੈਨੂੰ ਐਵੇਂ ਛੱਡ ਪਰੇ ਬਹੁਤ ਹੈਗੀ ਹੈਗੀ, ਕੀ ਕਰਨੇ ਹੈਗੇ। ਪਰ ਐਤਕੀ ਪਤਾ ਨਹੀਂ ਕਿਵੇਂ ਗਰਮੀ ਜ਼ਿਆਦਾ ਹੋਣ ਕਰਕੇ, ਪਸੀਨਾ ਜ਼ਿਆਦਾ ਹੋਣ ਕਰਕੇ ਘਰ ਵਾਲੇ ਜਿਹੜੇ ਘਰੇ ਸੂਟ ਲੱਗੇ ਹੋਏ ਨੇ ਇੰਨੇ ਕੁ ਜ਼ਿਆਦਾ ਫਟੇ ਆ ਮੇਰੇ ਸੂਟ, ਬਾਹਲੇ ਜ਼ਿਆਦਾ ਸੂਟ ਫਟ ਗਏ। ਅੱਗੇ ਕਦੇ ਨਹੀਂ ਮੇਰੇ ਇੰਨੇ ਸੂਟ ਲੱਗਦੇ ਘਰੇ ਜਿੰਨੇ ਅੱਜ ਲੱਗੇ ਨੇ। ਦੇਖੋ ਮੌਸਮ ਕਿੱਡਾ ਸੋਹਣਾ ਹੋ ਗਿਆ, ਸਾਫ਼ ਸਾਫ਼। ਹਾਂਜੀ, ਬਣਾ ਕੇ ਦਵਾਂ ਹੁਣੀ? ਪੱਖੀ ਛੱਡ ਦੇਣੀ, ਲਿਓ ਬਣਾ ਕੇ ਦੇਵਾਂ। ਚਲੋ ਜੀ ਆਪਾਂ ਕਰਦੇ ਹਾਂ ਟਰਾਈ, ਜੇ ਵਧੀਆ ਬਣੇ ਤਾਂ ਆਪਾਂ ਜ਼ਰੂਰ ਦਿਖਾਵਾਂਗੇ ਜੀ। ਰਾਇ ਹੋ ਗਈ ਆਪਣੀ ਕੈਂਸਲ ਤੇ ਹੁਣ ਉਹ ਗੱਲ ਹੈ, ਕਿਉਂਕਿ ਜਿਹੜਾ ਐਤਕੀ ਆਪਣੇ ਗੁੜ ਲਿਆਂਦਾ ਹੋਇਆ ਨਾ ਇਦਾਂ ਦਾ ਵਾ, ਰੈੱਡ ਜਿਹਾ ਨਹੀਂ ਹੈਗਾ, ਵੀ ਚਿੱਟੇ ਜਿਹੇ ਪੂੜੇ ਬਣਨਗੇ। ਤੇ ਹੁਣ ਮੈਂ ਕਿਹਾ ਚੱਲ ਨਮਕੀਨ ਟਰਾਈ ਕਰਕੇ ਦੇਖਣਾ। ਬੇਸਨ ਦੇ ਕੀ ਕਹਿੰਦੇ ਹੁੰਦੇ, ਚਿੱਲਾ ਕਹਿੰਦੇ ਹੁੰਦੇ ਕਿ ਵੈਸੇ ਮੈਨੂੰ ਪਤਾ ਨਹੀਂ, ਆਪਾਂ ਤਾਂ ਬੇਸਨ ਦਾ ਪੂੜਾ ਹੀ ਕਵਾਂਗੇ। ਇਹਦੇ 'ਚ ਪਿਆਜ਼ ਵਗੈਰਾ ਕੱਟ ਕੇ ਤੇ ਹਨਾ ਲੂਣ ਮਿਰਚ ਪਾ ਕੇ ਤੇ ਉਹ ਬਣਾ ਕੇ ਦਿੰਦੇ ਆ ਇਹਨਾਂ ਨੂੰ। ਪੂੜਾ ਚਾਹੀਦਾ ਨਾ, ਨਮਕੀਨ ਖਾ ਕੇ ਵੱਧ ਖੁਸ਼ ਆ। ਵੈਸੇ ਮੈਨੂੰ ਤਾਂ ਇਹ ਸੀਗੇ ਵਧੀਆ ਮਿੱਠੇ ਪੂੜੇ ਬਣ ਜਾਂਦੇ, ਪਰ ਗੁੜ ਉਹ ਨਹੀਂ ਹੈਗਾ ਸੋਹਣਾ। ਕਿੱਦੇ ਬਣਾਉਣੇ ਹੋਏ ਫਿਰ ਰੈੱਡ ਰੈੱਡ ਜਾਂ ਗੁੜ ਹੀ ਮੰਗਾਵਾਂਗੇ ਤੇ ਫਿਰ ਰੈੱਡ ਹੀ ਬਣਾਵਾਂਗੇ। ਤੇ ਮੈਂ ਰਸੋਈ 'ਚ ਘੁੱਕਦੀ ਤੁਰੀ ਫਿਰਦੀ ਹਾਂ। ਚੱਲ ਇੱਕ ਪਾਸਾ ਕਰਾਂ ਤੁਹਾਡਾ ਤਾਂ। ਲਓ ਜੀ, ਆਪਾਂ ਬਣਾਉਣਾ ਕਰਤਾ ਸਟਾਰਟ। ਬੇਸਨ ਦੇ ਵਿੱਚ ਪਿਆਜ਼ ਵਗੈਰਾ ਪਾ ਕੇ ਲੂਣ ਮਿਰਚ ਪਾ ਲਿਆ। ਪਾ ਤਾਂ ਆਪਾਂ ਹਰੀ ਮਿਰਚ ਵੀ ਸਕਦੇ ਸੀ, ਪਰ ਬੱਚੇ ਨਹੀਂ ਖਾਂਦੇ ਹੈਗੇ ਗੇ। ਇੱਕ ਇਹ ਬਣ ਗਿਆ ਤੇ ਇੱਕ ਇਹ ਬਣ ਗਿਆ, ਹਨਾ, ਇਹਨਾਂ ਦਾ ਢਿੱਡ ਭਰ ਜਾਣਾ। ਤੇ ਫਸਟ ਟਾਈਮ ਬਣਾਇਆ ਮੈਂ। ਲਓ ਜੀ, ਬਣਾ ਤੇ ਆਪਾਂ ਬੱਚਿਆਂ ਵਾਸਤੇ, ਪਤਾ ਨਹੀਂ ਮੈਨੂੰ ਸਮਝ ਨਹੀਂ ਆਉਂਦੀ, ਚਿੱਲਾ ਕਹਿੰਦੇ ਆ ਕਿ ਚਲੋ ਆਪਾਂ ਤਾਂ ਪੂੜੇ ਖਾਵਾਂਗੇ, ਫਸਟ ਟਾਈਮ ਬਣਾਇਆ। ਤੇ ਇਹ ਪਈ ਹੈਗੀ, ਨਾਲ ਪਾਤੀ ਸੌਸ। ਤੇ ਹੁਣ ਪਾਪੇ ਦੇ ਨਾਲ ਚਲੀਆਂ ਗਈਆਂ ਮੋਟਰਸਾਈਕਲ ਤੇ। ਤੇ ਇੱਧਰ ਆਪਣੀ ਬਣ ਰਹੀ ਹੈ ਸਬਜ਼ੀ, ਇੱਧਰ ਬਣ ਗਈ, ਆਪਾਂ ਬਣਾਈਏ ਸਬਜ਼ੀ ਦੁੱਧ ਪਾ ਕੇ। ਬਸ ਦੂਜੇ ਪਾਸੇ ਆਪਾਂ ਗੁੰਦਾਂਗੇ ਆਟਾ। ਤੇ ਮਾਤਾ ਬੈਠੀ ਹੈ ਮਸ਼ੀਨ ਤੇ, ਬੀਬੀ ਵਿਹਲੇ ਰੈਸਟ ਫਰਮਾ ਰਹੀ ਹੈ। ਵਾਹਿਗੁਰੂ, ਮੌਸਮ ਆ ਜਿਹੜਾ ਫੇਰ ਇੱਕ ਵਾਰ ਤਾਂ ਸਾਫ਼ ਜਿਹਾ, ਪਰ ਥੋੜੇ ਥੋੜੇ ਬੱਦਲ ਜਿਹੇ ਹੈਗੇ ਆ। ਗੁੰਮ ਸੁੰਮ ਜਿਹਾ, ਗੁੰਮ ਸੁੰਮ ਜਿਹਾ। ਮੀਂਹ ਪਾ ਕੇ ਤਾਂ ਹਨਾ ਬੱਦਲਵਾਈ ਰਵੇ, ਫੇਰ ਹੀ ਸੋਹਣਾ ਜਿਹਾ ਮੌਸਮ ਲੱਗਦਾ। ਮੀਂਹ ਪਾ ਕੇ ਤਾਂ ਵੀ ਗੜ ਲਈ ਇੰਨੀ ਕੜਾਕੇ ਵਰਗੀ ਧੁੱਪ, ਦੇਖ ਦੇਖ ਹੀ ਗਰਮੀ ਚੜੀ। ਲੈ ਪਹਿਲਾਂ ਬੱਚੇ ਤਾਂ ਉੱਧਰ ਚਲੇ ਗਏ, ਪਹਿਲਾਂ ਤੁਸੀਂ ਖਾ ਕੇ।
ਬਈ ਬੜਾ ਸਿਰਾ ਬਣਿਆ ਬਈ।
ਸੱਚੀ ਦੱਸ।
ਕਿਆ ਪਤਾ ਹੀ ਗੱਪ ਨਹੀਂ ਸੌਣ ਲੱਗੇ।
ਹਾਂ।
ਬਹੁਤ ਘੈਂਟ ਬਣਿਆ।
ਤੇ ਭੈਣ ਦਾ ਮੈਸੇਜ ਆਇਆ ਸੀ, ਉਹ ਕਹਿੰਦੀ ਵੀ ਤੁਹਾਡੀ ਸੂਟ ਦਾ ਵਾਅਦਾ ਕੀਤਾ ਹੋਇਆ ਸੀ ਵੀਰ ਜੀ ਨੇ, ਵੀ ਝੜੀ ਲੱਗੀ ਤਾਂ ਮੈਂ ਸੂਟ ਬਣਾ ਕੇ ਦਊਂਗਾ।
ਕਿਹੜਾ ਸੂਟ? ਕਦੋਂ ਕਿਹਾ ਮੈਂ?
ਤੁਸੀਂ ਕਿਹਾ ਸੀ। ਆਈ ਮੈਨੂੰ ਮਿਰਚਾਂ ਚੜ ਗਈਆਂ, ਥੋੜੇ ਦਿਨ ਹੋ ਗਏ ਕਿਹਾ ਸੀ।
ਚੱਲ ਬਣਾਉਣਾ ਤਾਂ ਬਣਾ ਲਈ, ਹੁਣ ਤੇਰੇ ਕੋਲ ਕਿਹੜਾ ਤੋੜਾ ਸੂਟਾਂ ਦਾ।
ਕਿਉਂ ਮੈਂ ਕਿਹਾ ਸੀਗਾ ਨਾ, ਵੈਸੇ ਮੈਂ ਬਣਾਉਣਾ ਨਹੀਂ ਚਾਹੁੰਦੀ, ਮੈਂ ਇਹਨਾਂ ਦੇ ਸੁਣਨਾ ਚਾਹੁੰਦੀ ਸੀ।
ਥੋੜੇ ਜਿਹਾ ਸੂਟ ਤੇਰੇ ਕੋਲ ਬਹੁਤ ਘੈਂਟ ਬਣਿਆ।
ਬਹੁਤ ਘੈਂਟ ਬਣੇ। ਬਾਹਰ ਲੈ ਜਾ ਪੁੱਤ, ਖਾ ਲਓ ਜਾ ਕੇ, ਜੋ ਹਵਾ 'ਚ ਜਾੜੂ, ਮੈਂ ਤਾਂ ਖਾਣੀ ਨਹੀਂ।
ਕਾਹਨੂੰ ਖਾਣਾ? ਮੈਂ ਤਾਂ ਇੱਕ ਖਾਣਾ,
ਖਾ ਲਓ, ਦੀਦੀ ਨੂੰ ਦੇ ਦੇ, ਖਾ ਲਓ ਖਾ ਲਓ ਖਾ ਲਓ।
ਅੱਧਾ ਖਾਣਾ ਮੈਂ ਅੱਧਾ।
ਹਾਂ, ਤੇ 100 ਰੁਪਏ ਫੁੱਟ ਹੀ ਆਂਦਾ ਵੀਰਾ ਨੇ
ਹੋ ਹੋ
ਡੰਡਾ
ਪੁੱਛਿਆ ਸੀ, ਵੀਰਾ ਵੀ ਆਂਦਾ ਵੀ ਮੇਰੇ ਕੋਲ ਤਾਂ 2-3 ਪੈਸੇ ਆਇਆ ਟਾਈਮ ਨਹੀਂ, ਪਰ ਆਂਦਾ ਪਰਸੋਂ ਆਉਣਾ ਵੀ 100 ਰੁਪਏ ਬੰਦਾ ਲਿਜਾ ਸਕਦਾ।
ਹੂੰ ਘੈਂਟ ਆ।
ਲੱਗਣਾ ਮਾਰਾ ਉੱਧਰ ਓਏ ਓਏ ਰਹਿਣ ਦੇ ਯਾਰ, ਉੱਧਰ ਲਾ ਦਿੰਦਾ।
ਲਓ ਜੀ, ਆਪਣੇ ਸਾਰੇ ਕੰਮ ਫਾਈਨਲ ਹੈ। ਪੋਚੇ ਵਗੈਰੇ ਦਾ ਵੀ ਲੱਗ ਗਿਆ, ਓਨਲੀ ਕੱਪੜੇ ਪ੍ਰੈਸ ਕਰਨ ਵਾਲੇ ਰਹਿ ਗਏ। ਤੇ ਮੌਸਮ ਹੈ ਜਿਹੜਾ ਇੰਨੀ ਕੁ ਜ਼ਿਆਦਾ ਹੁਮਸ ਬਣ ਗਈ ਹੁਣ ਤੇ ਰੱਬ ਗੱਜ ਵੀ ਰਿਹਾ ਗਾ। ਤੇ ਇਧਰੋਂ ਵੀ ਕਲੀਨਿੰਗ ਕਰਤੀ, ਗੱਡੀ ਇੰਨੀ ਗੰਦੀ ਹੋਈ ਵੀ ਸੀ ਉਹ ਵੀ ਕਲੀਨ ਕਰਤੀ, ਸਾਫ ਸਫਾਈ ਸਾਰੀ ਕਰਤੀ। ਇੱਥੋਂ ਇਹਦੇ ਡੈਡੀ ਵਧੀਆ ਪੱਧਰ ਕਰਕੇ ਨਾ ਥਾਂ ਦੋ ਕਟਾਲੀਆਂ ਸੀ ਖੇਤ, ਪਤਾ ਨਹੀਂ ਕੰਮ ਹੋ ਗਿਆ ਉਹਨਾਂ ਨੂੰ, ਖੇਤ ਚਲੇ ਗਏ। ਦੂਸਰੀਆਂ ਮੈਂ ਟਾਲਤੀਆਂ ਗਾਈਆਂ, ਅਸੀਂ ਟਾਲਤੀਆਂ ਹੀ ਕਹਦੇ ਹਾਂ ਸਾਈਡ ਤੇ ਬੰਨਣ ਨੂੰ। ਤੇ ਹੁਣ ਆਪਾਂ ਚੱਲਦੇ ਸੀਗੇ ਮਸ਼ੀਨ ਤੇ। ਮੇਰੀ ਨਾ ਫਰੋਕ ਜਿਹੜੀ ਮੈਂ ਸਕੂਲ ਪਾ ਕੇ ਜਾਂਦੀ ਹੁੰਦੀ ਸੀ, ਪਤਾ ਨਹੀਂ ਕਿਵੇਂ ਇੱਕਦਮ ਜੇ ਤੇ ਕੱਪੜਾ ਗਿਆ ਖੁੱਸ ਤੇ ਉਹ ਫਟ ਗਈ। ਹੁਣ ਉਹਨੂੰ ਮੈਂ ਕਿਹਾ ਚੱਲ ਮੈਂ ਘਰੇ ਹੀ ਪਾ ਲਿਆ ਕਰਨਾ। ਫਰੋਕ ਤੋਂ ਬਣਾ ਲੈਣੀ ਆਪਾਂ ਸ਼ਰਟ। ਪਹਿਲਾਂ ਮਾਤਾ ਬੈਠੀ ਸੀ ਮਸ਼ੀਨ ਤੇ, ਜਿਵੇਂ ਕਹਿੰਦੇ ਹੁੰਦੇ ਆ ਤੂੰ ਉੱਠ ਕੁੜੇ ਮੈਂ ਬਹਿਨੀ ਐ, ਉਹ ਹੁਣ ਉੱਠ ਖੜੇ ਰੋਟੀ ਬਣਾਉਣ ਲੱਗਦੇ ਸੀ। ਜਿਵੇਂ ਕਿ ਕਹਿੰਦੇ ਹੁੰਦੇ ਆ ਤੂੰ ਉੱਠ ਕੁੜੇ ਮੈਂ ਬਹਿਨੀ ਐ, ਉਹ ਗੱਲ ਸਾਡੀ ਐ। ਮਾਤਾ ਗਏ ਉੱਠ ਤੇ ਹੁਣ ਮੈਂ ਬਹਿਨੀ ਐ। ਜਿਹੜਾ ਮੇਰਾ ਆਹ ਸੂਟ ਸੀ ਵੈਸੇ ਵਧੀਆ ਸੀਗਾ, ਕਾਟਨ ਦਾ, ਪੋਲਾ ਪੋਲਾ ਜਿਹਾ, ਤੇ ਪਤਾ ਨਹੀਂ ਕਿਵੇਂ ਫਟ ਗਈ। ਮੈਂ ਤੜਕੇ ਕੈਂਚੀ ਚਲਾ ਗਈ ਸੀ ਸਾਈਡਾਂ ਤੋਂ ਜਿਵੇਂ। ਹੁਣ ਮੈਂ ਖੁੱਲੇ ਜਿਹੇ ਚਾਕਾਂ ਵਾਲੀ ਬਣਾ ਕੇ ਦੇਣੀ ਆ ਇਹਨੂੰ।
ਲਓ ਚਲੋ ਮੇਰੇ ਵਿੱਚ
ਨਹੀਂ, ਇਹ ਮੈਂ ਸਟਿਚ ਕਰਨੀ ਆ ਹੁਣ। ਹੁਣ ਮੈਂ ਆਪਦੀਆਂ ਸਾਰੀਆਂ ਜ਼ਿੰਮੇਵਾਰੀਆਂ ਕੰਪਲੀਟ ਕਰਤੀਆਂ। ਦੇਖੋ ਮੇਰਾ ਕੀ ਹਾਲ ਹੋਇਆ ਪਿਆ ਸਾਰੇ ਕੱਪੜਿਆਂ ਦਾ, ਪਸੀਨੇ ਨਾਲ ਤੇ ਪਾਣੀ ਨਾਲ ਭਿੱਜ ਗਏ।
ਜਾਓ
ਇੰਚੀ ਟੇਪ ਲਿਆ ਕੇ ਦੇ ਮਾੜੀ ਜਿਹੀ, ਮੈਂ ਮਣਾਈ ਕਰਾਂ ਮੈਂ ਪੱਟ ਹੋਣੇ।
ਇੱਥੇ ਨਾ ਉੱਥੇ ਕਰ ਲਓ।
ਇੰਚੀ ਟੇਪ ਲਿਆ ਦੇ ਮੈਨੂੰ, ਮੈਂ ਟਾਈਮ ਥੋੜਾ ਹੈਗਾ ਹੁਣ ਇਸ ਵੇਲੇ। ਹਾਂਜੀ, ਟਾਈਮ ਹੋ ਗਿਆ 8:30 ਦਾ। ਆਪਣੇ ਕੰਮ ਕਾਰ ਜਿਹੜੇ ਸਾਰੇ ਗਏ ਨੇ ਨਿਬੜ, ਤੇ ਇਹ ਤਿੰਨੋਂ ਪਾਰਟੀ ਹੈ ਜਿਹੜੀ ਆਰਾਮਦਾਰੀ ਦੇ ਨਾਲ ਫ੍ਰੀ ਹੋ ਕੇ ਪਏ ਨੇ, ਡੇਲੀ ਮੂਵੀ ਦੇਖਦੇ ਆ ਕੋਈ ਨਾ ਕੋਈ। ਤੇ ਲਾਈਟ ਉੱਡ ਗਈ, ਮੈਂ ਵੀ ਆਖਿਆ ਪ੍ਰੈਸ ਕਿਉਂ ਨਹੀਂ ਗਰਮ ਹੋਈਗੀ।
ਲਾਈਟ ਉੱਡ ਗਈ ਜੀ। ਹੋਰ ਤਾਂ
ਮੈਂ ਕੱਪੜੇ ਪ੍ਰੈਸ ਕਰਨ ਲੱਗੀ ਸੀਗੀ ਵੀ ਮੇਰੇ ਸਾਰੇ ਕੰਮ ਕਾਰ ਨਿਬੜ ਗਏ ਸੀ। ਮੈਂ ਕਿਹਾ ਚੱਲ ਕੱਪੜੇ ਅੱਜ ਕੱਲ ਵੀ ਨਹੀਂ ਕੀਤੇ ਤੇ ਅੱਜ ਪਏ ਸੀਗੇ ਕਾਫੀ ਕਰਨ ਵਾਲੇ ਪ੍ਰੈਸ, ਤੇ ਮੈਂ ਕੱਪੜੇ ਪ੍ਰੈਸ ਕਰਨ ਲੱਗੀ ਸੀਗੀ। ਤੇ ਇੱਕ ਭੈਣ ਦਾ ਨਾਮ ਲੈਣਾ ਸੀਗਾ ਹਨਾ, ਉਹਨਾਂ ਨੇ ਅੱਜ ਆਪਦਾ ਨਾਮ ਦੱਸਿਆ, 2 ਦਿਨ ਹੋ ਗਏ ਕਮੈਂਟ ਕਰਦੇ ਨੂੰ। ਉਹ ਕਹਿੰਦੇ ਕਿ ਸਾਡਾ ਕਮੈਂਟ ਹੈ ਜਿਹੜਾ ਪੜ੍ਹਿਓ।
ਫੋਨ ਡਿੱਗ ਪਿਆ।
ਹਾਏ, ਫੋਨ ਡਿੱਗ ਪਿਆ ਨੀਚੇ, ਤੇਰੇ ਚਾਂਟੇ ਪੈਣਗੇ।
ਤੇ ਉਹਨਾਂ ਨੇ ਭੈਣ ਨੇ ਕਿਹਾ ਸੀਗਾ, ਸੌਰੀ ਵਿੱਚ ਡਿਸਟਰਬ ਕਰਨ ਲੱਗ ਜਾਂਦੀ ਆ, ਮੈਂ ਬਾਹਰ ਚਲੀ ਨਹੀਂ ਗਈ।
ਲੱਗਿਆ ਵੀ ਉਹੀ ਹੈ ਫਿਰ। ਮੈਂ ਖਰਾਬ ਆ ਬਸ।
ਮੈਂ ਕਿਹਾ ਚੱਲ ਇੱਥੇ ਹੀ ਆਪਾਂ ਗੱਲਬਾਤ ਕਰਦੇ ਆ।
ਛੱਡ ਦੇ।
ਨਵ ਭਾਰਤ ਆ ਜਿਹੜਾ ਭੈਣ ਦਾ ਨਾਮ ਸੀਗਾ, ਉਹਨਾਂ ਨੇ ਕਿਹਾ ਸੀ ਕਿ ਤੁਸੀਂ ਦੱਸਿਓ ਸਾਡੇ ਕਮੈਂਟ ਤੁਹਾਡੇ ਤੱਕ ਪਹੁੰਚਦੇ ਕਿ ਨਹੀਂ ਪਹੁੰਚਦੇ। ਇੱਕ ਮਿੰਟ ਪੁੱਤ, ਨਵ ਭਾਰਤ ਭੈਣ ਨੇ ਕਿਹਾ ਸੀਗਾ ਕਿ ਤੁਸੀਂ ਦੱਸਿਓ ਹਨਾ, ਬੋਲ ਕੇ ਦੱਸਿਓ ਵੀ ਜਿਹੜੇ ਮੈਂ ਤੁਹਾਨੂੰ ਕਮੈਂਟ ਕਰਦੀ ਪਹੁੰਚਦੇ ਕਿ ਨਹੀਂ ਪਹੁੰਚਦੇ। ਹਾਂਜੀ ਦੀਦੀ, ਪਹੁੰਚਦੇ ਆ ਸਾਡੇ ਤੱਕ, ਮੈਂ ਕੱਲ ਵੀ ਰੀਡ ਕੀਤੇ ਸੀ ਤੇ ਅੱਜ ਵੀ। ਤੇ ਫਿਰ ਮੈਂ ਤਾਂ ਕਰਕੇ ਤੁਹਾਨੂੰ, ਕਿਉਂਕਿ ਤੁਹਾਡੀ ਜਿਹੜੀ ਆਈਡੀ ਆ ਸਪੈਲਿੰਗ ਜੇ ਐਚ ਐਚ ਦੇ ਨਾਂ ਤੇ ਬਣੀ ਹੋਈ ਹੈ, ਯਾਨੀ ਕਿ ਮੈਨੂੰ ਕੋਈ ਨਾਮ ਨਹੀਂ ਪਤਾ ਸੀ, ਫਿਰ ਮੈਂ ਤਾਂ ਕਰਕੇ ਤੁਹਾਨੂੰ ਰਿਪਲਾਈ ਕੀਤਾ ਸੀ ਕਿ ਤੁਸੀਂ ਆਪਦਾ ਨਾਮ ਦੱਸ ਦਿਓ, ਫਿਰ ਮੈਂ ਬੋਲ ਦੂੰਗੀ। ਤੇ ਅੱਜ ਤੁਹਾਡਾ ਰਿਪਲਾਈ ਆਇਆ ਤੇ ਆਪਾਂ ਅੱਜ ਤੁਹਾਡਾ ਨਾਮ ਬੋਲਤਾ। ਤੁਹਾਡੇ ਜਿਹੜੇ ਕਮੈਂਟ ਹੈ, ਸੋਹਣੇ ਸੋਹਣੇ ਕਮੈਂਟ ਆਪਣੇ ਤੱਕ ਪਹੁੰਚ ਜਾਂਦੇ ਆ। ਚਲੋ ਜੀ, ਮੈਂ ਹੁਣ ਆਪਣੇ ਕਰਨ ਲੱਗੀ ਸੀਗੀ ਕੱਪੜੇ ਪ੍ਰੈਸ ਤੇ ਲਾਈਟ ਚਲੀ ਗਈ ਤੇ ਮੇਰੇ ਕੰਮ ਹੈ ਜਿਹੜਾ ਵਿਚਾਲੇ ਰਹਿ ਗਿਆ। ਹੁਣ ਮੈਂ ਕੀ ਕਰੂੰ, ਮੈਂ ਕੀ ਕਰੂੰ, ਬੋਲੋ ਕੁਛ।
समझ ही नहीं आ रहा है।
ਸਮਝ ਨਹੀਂ ਆ ਰਿਹਾ। ਚਲ ਮੈਂ ਦੇਣੀ ਹੈ ਇੱਕ ਦੁਪੱਟਾ। ਆ ਗਈ, ਆ ਗਈ, ਆ ਗਈ, ਆ ਗਈ, ਆ ਗਈ।
ਬਾਹਰ ਨਹੀਂ ਤਾਂ।
ਓਕੇ, ਚਲੋ ਜੀ, ਇੱਕ ਤਾਂ ਆਪਾਂ ਆਹ ਦੁਪੱਟਾ ਧੋਤਾ ਸੀਗਾ ਵਾਈਟ, ਮੰਮੀ ਦੇ ਕੱਪੜੇ ਪਏ ਨੇ। ਇੱਕ ਜਿਵੇਂ ਉੱਥੇ ਮੈਂ ਫਰੋਕ ਲੱਗੀ ਸੀਗੀ ਹਨਾ ਆਪਦੇ ਸੈੱਟ ਕਰਨਾ, ਉਹ ਮੈਂ ਕਟਿੰਗ ਉਹਦੀ ਕਰਤੀ, ਜਾਣੀ ਕਿ ਮੈਂ ਸ਼ਰਟ ਬਣਾ ਲਈ ਹੁਣ ਉਹਦੀ, ਹੁਣ ਆਪਾਂ ਘਰੇ ਪਾ ਲਿਆ ਕਰਾਂਗੇ ਕਿਉਂਕਿ ਬਾਹਰ ਅੰਦਰ ਪਾਉਣ ਵਾਲਾ ਨਹੀਂ ਰਹਿ ਗਿਆ। ਜਦੋਂ ਉਹ ਸਾਰਾ ਮੈਂ ਤਿਆਰ ਜੇ ਕਰਤਾ ਨਾ, ਫਿਰ ਦਿਖਾਉਂਗੀ ਤੁਹਾਨੂੰ। ਚਲੋ ਜੀ, ਲਓ ਜੀ, ਟਾਈਮ ਹੋ ਗਿਆ 9:15 ਦਾ ਤੇ ਆਪਣੇ ਕੰਮਾਂ ਕਾਰਾਂ ਦੇ ਜਿਹੜੇ ਚੱਕਰ ਆ ਉਹ ਚੱਲੀ ਜਾਣੇ ਨੇ। ਤੇ ਹੁਣ ਜਿਹੜੀ ਹਵਾ ਥੋੜੀ ਜਿਹੀ ਚੱਲੀ ਹੈ, ਪਹਿਲਾਂ ਤਾਂ ਗੁੰਮ ਜਿਹਾ ਸੀ, ਮੀਂਹ ਆਇਆ ਸੀ, ਬਹੁਤ ਵਧੀਆ ਮੌਸਮ ਹੋ ਗਿਆ ਸੀ, ਪਰ ਮੀਂਹ ਤੋਂ ਬਾਅਦ ਜਿਹੜੀ ਧੁੱਪ ਹੈ ਬਹੁਤ ਹੀ ਜ਼ਿਆਦਾ ਭੈੜੀ ਲੱਗਦੀ ਹੈ। ਤੇ ਹੁਣ ਹਨਾ ਮੀਂਹ ਤੋਂ ਬਾਅਦ ਜਿਹੜਾ ਇੱਕ ਹੋਰ ਕੰਮ, ਹੁਣ ਮੱਛਰ ਆ ਗਿਆ ਵੀ ਮੈਂ ਦੁੱਧ ਗਰਮ ਕਰਨ ਆ ਗਈ ਰਸੋਈ ਦੇ ਵਿੱਚ, ਪੈਰ ਖਾ ਗਿਆ। ਹੁਣ ਮੱਛਰ ਦਾ ਕੰਮ ਚੱਲ ਪਊ। ਜਿਹੜੀ ਗਰਮੀ ਹੈ, ਗਰਮੀ ਦੇ ਵਿੱਚ ਤਾਂ ਨਾ ਜੀਵ ਜੰਤੂ ਇੰਨੇ ਕੁ ਜ਼ਿਆਦਾ ਹੁੰਦੇ ਆ, ਕੁਛ ਨਾ ਕੁਛ ਹੁੰਦਾ ਹੀ ਰਹਿੰਦਾ ਗਾ ਗਰਮੀਆਂ ਦੇ ਵਿੱਚ। ਹੁਣ ਇੰਨੇ ਜ਼ਿਆਦਾ ਮੱਛਰ ਹੋ ਜਾਊਗਾ, ਫਿਰ ਮੱਛਰਾਂ ਦੀਆਂ ਧੂਈਆਂ ਪਾਈਆਂ ਜਾਇਆ ਕਰਾਂਗੇ, ਕਮਰਿਆਂ ਦੇ ਵਿੱਚ ਆਲ ਆਊਟ ਲਾਈ ਜਾਇਆ ਕਰਾਂਗੇ, ਆਹੀ ਕੁਛ ਚੱਲਦਾ ਰਹਿੰਦਾ। ਤਾਂ ਕਰਕੇ ਕਹਿੰਦੇ ਹੁੰਦੇ ਆ ਸਰਦੀ ਬੈਸਟ, ਵਧੀਆ, ਸਰਦੀ 'ਚ ਕੁਛ ਨਹੀਂ ਹੁੰਦਾ। ਤੇ ਚਲੋ ਜੀ, ਇਸ ਦੇ ਨਾਲ ਹੀ ਆਪਾਂ ਕਰਦੇ ਆਪਣੇ ਬਲੌਗ the and. ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ ਤੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਪਲੀਜ਼ ਬਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ ਤੇ ਬੈਲ ਆਈਕਨ ਵੀ ਜ਼ਰੂਰ ਦਬਾ ਲਿਓ ਤਾਂ ਕਿ ਆਪਣੇ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਜਿਹੜੇ ਤੁਸੀਂ ਬਲੌਗ ਨੇ ਆਸਾਨੀ ਦੇ ਨਾਲ ਦੇਖ ਸਕੋ। ਚਲੋ ਜੀ, ਆਪਾਂ ਸੋਹਣੇ ਜਿਹੇ ਬਲੌਗ ਦੇ ਨਾਲ ਮਿਲਾਂਗੇ।